ਰਾਜਨੀਤਿਕ ਦੇ ਸੱਦੇ ਤੇ ਅੱਜ ਸਾਰੀਆਂ ਜਥੇਬੰਦੀਆਂ ਨੂੰ ਜੋ ਉੱਪਰੋਂ ਦੋਵਾਂ ਫੋਰਮਾਂ ਵੱਲੋਂ ਹੁਕਮ ਹੋਏ ਸੀ, ਉਸ ਮੋਰ ਚੱਲ ਰਹੇ ਮੋਰਚਿਆਂ ਦੇ ਉੱਤੋਂ ਜੋ ਫੈਸਲੇ ਲਏ ਗਏ ਸੀ ਸਾਡੇ ਪ੍ਰਮੁੱਖ ਆਗੂਆਂ ਵੱਲੋਂ ਵੀ ਅੱਜ ਬੀਜੇਪੀ ਦੇ ਪ੍ਰਧਾਨਾਂ ਦੇ ਗੇਟਾਂ ਤੇ ਬਾਰਾਂ ਤੇ ਜਾ ਕੇ ਧਰਨਾ ਦੇ ਕੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਅਹਿਸਾਸ ਕਰਾਉਣਾ ਵੀ ਕਿਸਾਨਾਂ ਦੇ ਵਿਰੁੱਧ 'ਚ ਸਰਕਾਰ ਕੀ ਕਰ ਰਹੀ ਹੈ, ਤੇ ਇਸ ਗੱਲ ਤੋਂ ਜਾਣੂ ਕਰਾਉਣ ਲਈ ਉਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਟੀਮਾਂ ਜਿਹੜੀਆਂ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ, ਅੱਜ ਸੁਨੀਲ ਕੁਮਾਰ ਜਾਖੜ ਪ੍ਰਧਾਨ ਬੀਜੇਪੀ ਉਹਨਾਂ ਦੇ ਗੇਟ ਅੱਗੇ ਅਸੀਂ ਧਰਨੇ ਤੇ ਬੈਠੇ ਹਾਂ ਤੇ ਉਹਨਾਂ ਜਿੰਨਾ ਚਿਰ ਸਾਨੂੰ ਹੁਕਮ ਹੋਇਆ ਓਨਾ ਪੂਰਾ ਸਮਾਂ ਇੱਥੇ ਬੈਠਾਂਗੇ। ਤੇ ਬੀਜੇਪੀ ਕਿਸਾਨ ਵਿਰੋਧੀ ਹੈ ਤੇ ਅਸੀਂ ਇਹਨਾਂ ਗੱਲਾਂ ਤੋਂ ਇਹਨਾਂ ਨੂੰ ਜਾਣੂ ਕਰਾਉਣ ਲਈ ਇਹ ਦਰੀਆਂ 'ਤੇ ਬਹਿ ਕੇ ਸ਼ਾਂਤਮਈ ਢੰਗ ਨਾਲ ਬਹਿ ਕੇ ਇਹਨਾਂ ਦੀਆਂ ਅੱਖਾਂ ਖੋਲ੍ਹਣ ਲਈ ਇੱਥੇ ਆਪਦਾ ਆਵਾਜ਼ ਬੁਲੰਦ ਕਰਦੇ ਰਵਾਂਗੇ।
ਅੱਜ ਦਾ ਜਿਹੜਾ ਇਹ ਧਰਨਾ ਜਾਖੜ ਦੇ ਬਾਹਰ 'ਚ ਲੱਗਿਆ, ਪਿੱਛੇ ਆਪਣੇ ਤਿੰਨ ਮੁੰਡੇ, ਜਿਹੜਾ ਇੱਕ ਮੁੰਡਾ ਵਾਟਰ ਕੈਨਨ ਵਾਲਾ ਤੇ ਦੋ ਹੋਰ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਸੀ, ਉਹ ਮੁੰਡੇ ਨਾ ਛੱਡਣ ਕਰਕੇ ਆਪਣਾ ਇੱਕ ਧਰਨਾ ਜਿਹੜਾ ਸੀ ਉਹ ਰੇਲਵੇ 'ਤੇ ਲੱਗਿਆ ਰਿਹਾ। ਪਰ ਉਹ ਰੇਲਵੇ ਦਾ ਧਰਨਾ ਪੋਸਟਪੋਨ ਕਰਕੇ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋ ਰਿਹਾ। ਇਸ ਕਰਕੇ ਜਿਹੜਾ ਸੀ ਇਹ ਬੰਦੀਆਂ ਨੇ ਉਹਦੇ 'ਤੇ ਵਿਚਾਰ ਕਰਕੇ ਉਹਨੂੰ ਪੋਸਟਪੋਨ ਕਰਕੇ ਜਿਹੜਾ ਸੀਗਾ ਕਿ ਅੱਜ ਦਾ ਪ੍ਰੋਗਰਾਮ ਜਿਹੜਾ ਸੀਗਾ ਬੀਜੇਪੀ ਲੀਡਰਾਂ ਦੇ ਦੇ ਘਰਾਂ ਦੇ ਮੂਹਰੇ ਮੂਹਰੇ ਜਿਹੜਾ ਸੀ ਉਹ ਧਰਨੇ ਲਵਾਏ ਆ ਅੱਜ। ਇਸ ਕਰਕੇ ਹੀ ਅਸੀਂ ਇੱਥੇ ਜਿਹੜਾ ਹੈਗਾ ਜਾਖੜ ਸਾਹਿਬ ਦੇ ਬਾਰ ਦੇ ਵਿੱਚ ਆ ਕੇ ਬੈਠੇ ਆ, ਜਿਹੜਾ ਕਿ ਇਹ ਬੀਜੇਪੀ ਦਾ ਪੰਜਾਬ ਦਾ ਪ੍ਰਧਾਨ ਹੈ। ਇਸ ਕਰਕੇ ਇਹਦੇ ਇੱਥੇ ਬਾਹਰ 'ਚ ਬੈਠੇ ਆ। ਜੋ ਕੋਈ ਆਉਂਦਾ, ਜੇ ਕੋਈ ਆਊਗਾ ਸਾਡੇ ਸਾਹਮਣੇ ਤਾਂ ਅਸੀਂ ਉਹਦੇ ਨਾਲ ਸਵਾਲ ਜਵਾਬ ਜਿਹੜਾ ਹੈਗਾ ਕਰਾਂਗੇ ਵੀ ਦੱਸੋ ਜੀ ਇਹ ਤੁਸੀਂ ਇਹ ਕੀ ਕਰ ਰਹੇ ਆ। ਇਸ ਕਰਕੇ ਉਹਨਾਂ ਮੁੰਡਿਆਂ ਨੂੰ ਹਜੇ ਤੱਕ ਜਿਹੜੇ ਛੱਡ ਨਹੀਂ ਰਹੇ, ਤਾਂ ਹੀ ਜਿਹੜਾ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਬੀਜੇਪੀ ਦੇ ਦਫ਼ਤਰਾਂ ਦੇ ਘਰਾਂ ਦੇ ਮੂਹਰੇ।